ਇੱਥੇ ਬਾਹਰ ਲਾ ਲਓ, ਇੱਧਰ ਇੱਧਰ ਲਾ ਲਓ, ਇੱਧਰ ਇੱਧਰ ਲਾ ਲਓ, ਇੱਧਰ ਅੱਗੇ ਲਿਆਓ ਇੱਕ ਮਿੰਟ। ਨਹੀਂ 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 ਨਹੀਂ, ਇੱਧਰ ਇੱਧਰੋਂ ਲਾਈਨ ਲਵਾਓ, ਇੱਧਰ ਨੂੰ ਲਾਈਨ ਲਵਾਓ ਇੱਧਰ। ਹੋਰ ਵੀ ਸਾਰੇ ਚਲੋ, ਤੁਸੀਂ ਵੀ ਫੜਾਈ ਚਲੋ ਸਾਰੇ ਜਣੇ। ਕੋਈ ਨਹੀਂ ਕੋਈ ਨਹੀਂ, ਅੱਗੇ ਆਣ ਦਿਓ। ਆ ਲੈ ਬੀਬੀ, ਆ ਲੈ, ਅੱਗੇ ਚਲੋ। ਆ ਲੈ ਵੀਰੇ, ਆ ਲੈ ਬੱਚੇ, ਆ ਲੈ, ਆ ਲੈ ਜੀ, ਆ ਲੈ। ਬੇਟੇ ਲਾਈਨ ਚ ਆਓ, ਲਾਈਨ ਚ ਆਓ, ਲਾਈਨ ਚ ਆਓ, ਲਾਈਨ ਦੇ ਵਿੱਚ ਆਓ।
ਲਾਈਨ ਬਣਾ ਲਓ, ਸਮਝੋ ਸਾਰੇ ਨੂੰ ਮਿਲ ਜਾਣੇ ਵਾਧੂ ਆ।
ਆ ਲੈ। ਲਾਈਨ ਲਾਈਨ ਚ ਆਓ, ਲਾਈਨ ਵਿੱਚ ਆਓ। ਜਿਹੜਾ ਲਾਈਨ ਚ ਜਿਹੜਾ ਲਾਈਨ ਚ ਆਏਗਾ ਉਹਨੂੰ ਮਿਲੇਗਾ।
ਮਾਤਾ ਜੀ, ਹੌਲੀ ਹੌਲੀ ਆਰਾਮ ਨਾਲ।
ਲਾਈਨ ਚ ਆਓ ਔਰ ਦੁਬਾਰਾ ਨਹੀਂ ਆਉਣਾ।
ਆਜੋ ਆਜੋ, ਹੌਲੀ ਹੌਲੀ ਅੱਗੇ ਆਜੋ, ਸ਼ਾਬਾਸ਼।
ਹਲੋ ਜੀ, ਹਲੋ ਜੀ, ਹਲੋ। ਚਲੋ ਚਲੋ, ਜਿਹੜਾ ਆਏਗਾ ਉਹਨੂੰ ਮਿਲੇਗਾ ਨਾ। ਇੱਕ ਜਿਹੜਾ ਜਿਹੜਾ ਹੈਗਾ ਉਹਦੇ ਵਾਸਤੇ ਤੇ ਲਵੋ। ਹਾਂਜੀ ਹਾਂਜੀ।
ਚਲੋ ਸ਼ਾਬਾਸ਼, ਆਜੋ ਮਾਤਾ ਜੀ, ਅੱਗੇ ਆਜੋ।
ਮਾਤਾ ਜੀ, ਚਲੋ। ਤਾਂ ਧੱਕਾ ਨਹੀਂ ਮਾਰਨਾ, ਧੱਕਾ ਨਹੀਂ ਮਾਰਨਾ, ਧੱਕਾ ਨਹੀਂ ਮਾਰਨਾ। ਆ ਬੱਚੇ
ਆਜੋ ਆਜੋ, ਸ਼ਾਂਤੀ ਨਾਲ, ਹੌਲੀ ਹੌਲੀ, ਸ਼ਾਬਾਸ਼।
ਚਲੋ ਚਲੋ।
ਮਾਤਾ ਜੀ, ਸ਼ਾਂਤੀ ਰੱਖੋ। ਡਾਕਟਰ ਸਾਹਿਬ, ਡਾਕਟਰ ਸਾਹਿਬ ਨੂੰ ਆਰਾਮ ਨਾਲ ਗੱਲ ਦੱਸੋ ਆਪਣੀ।
ਇਹ ਇਹ ਉਹਨਾਂ ਦਾ ਐਸਜੀਆਰਡੀ।
ਇਹ ਐਸਜੀਆਰਡੀ ਦੇ ਨੇ।
ਆਪਣੇ ਵਾਲੇ ਕਿੱਥੇ ਆ?
ਸਰ, ਇੱਥੇ ਐਸਜੀਆਰਡੀ ਦੀ ਟੀਮ ਆ ਸਰ।
ਆਪਣੇ ਵਾਲੇ ਕਿੱਥੇ ਆ? ਕੋਈ ਨੀ। ਹਾਂ, ਠੀਕ ਹੈ। ਹਾਂਜੀ, ਇਹ ਐਸਜੀਆਰਡੀ ਵੱਲੋਂ ਆ ਜੀ। ਇਸੇ ਤਰ੍ਹਾਂ ਅਸੀਂ ਤੇਈ ਐਂਬੂਲੈਂਸ ਹੋਰ ਲੈ ਕੇ ਆਏ ਆ, ਉਹ ਤੇਈ ਜਗ੍ਹਾ ਤੇ ਇਸੇ ਤਰ੍ਹਾਂ ਦਵਾਈਆਂ ਵੰਡ ਰਹੇ ਆ। ਔਰ ਅਸੀਂ ਅੱਜ ਜਿਹੜਾ ਸੀਗਾ ਇੱਕ ਸਾਡੀ ਜਿਹੜੀ ਟੀਮ ਨੇ ਉਹ ਫੂਡ ਫੂਡ ਦੇ ਪੈਕਟਸ ਵੀ ਸਾਰੇ ਜਿੰਨੇ ਬੰਦੇ ਦਵਾਈ ਲੈਣ ਆ ਰਹੇ ਆ ਸਾਰਿਆਂ ਨੂੰ ਪਾਣੀ ਪੀਣ ਲਈ, ਜੂਸ, ਬਿਸਕੁਟ, ਹੋਰ ਜਿਹੜਾ ਸਮਾਨ ਹੈ ਉਹ ਨਾਲ ਦੀ ਨਾਲ ਖਾਣਾ ਵੀ ਦਿੱਤਾ ਜਾ ਰਿਹਾ, ਕਿਉਂਕਿ ਫੂਡ is basic medicine. ਹਰ ਤਰ੍ਹਾਂ ਦੀ ਦਵਾਈ ਅਵੇਲੇਬਲ ਹੈ ਜੀ। ਇਸ ਤਰ੍ਹਾਂ ਦੇ ਸਾਡੇ ਤੇਈ ਕੈਂਪ ਚੱਲ ਰਹੇ ਆ ਜੀ ਅੱਜ ਅਜਨਾਲੇ ਦੇ ਵਿੱਚ।
ਕੋਈ ਨਹੀਂ, ਐਮਐਲਏ ਸਾਹਿਬ ਨਾਲ। ਆ ਤੁਸੀਂ ਦੇਖ ਰਹੇ ਹੋ ਕਿ ਦਸ ਬਾਰਾਂ ਦਿਨ ਦੇ ਬਾਅਦ ਵੀ ਇੰਨਾ ਪਾਣੀ ਅਜੇ ਪਿੰਡ 'ਚ ਖੜਾ ਹੋਇਆ ਸਾਰੇ ਪਾਸੇ ਤੇ ਲੋਕ ਬੰਨ ਤੇ ਆ ਉੱਤੇ ਆ ਕੇ ਬੈਠੇ ਹੋਏ ਆ। ਸੋ ਇੱਥੇ ਸਾਡੀਆਂ ਅੱਜ ਮੈਡੀਕਲ ਦੀਆਂ ਟੀਮਾਂ ਲੈ ਕੇ ਅਸੀਂ ਪਹੁੰਚੇ ਹਾਂ ਜੀ। ਹਰ ਰੋਜ਼ ਆਉਣਗੀਆਂ ਸਾਡੀ ਐਂਬੂਲੈਂਸ। ਇਸ ਤੋਂ ਸਿਵਾਏ ਲੋਕਾਂ ਨੇ ਜਿਹੜੀ ਜਿਹੜੀ ਸਾਨੂੰ ਮੁਸ਼ਕਲ ਦੱਸੀ ਹੈ, ਧਾਲੀਵਾਲ ਸਾਹਿਬ ਨੇ ਸਭ ਨੂੰ ਤਰਪਾਲਾਂ ਦਿੱਤੀਆਂ ਹੋਈਆਂ, ਹੋਰ ਵੀ ਜਿੰਨੀ ਤਰਪਾਲਾਂ ਦੀ ਲੋੜ ਪਏਗੀ ਉਹ ਵੀ ਕਰਾਂਗੇ, ਸਾਰਾ ਬੰਦੋਬਸਤ ਕੀਤਾ ਹੋਇਆ ਸੀ। ਇਸ ਤੋਂ ਸਿਵਾਏ ਅਸੀਂ ਜਿਹੜੇ ਖਾਣੇ ਦੇ ਪੈਕੇਟ ਹੈ ਜਾਂ ਸੁੱਕਾ ਰਾਸ਼ਨ ਹੈ, ਉਹ ਵੀ ਸਾਰਿਆਂ ਤੱਕ ਪਹੁੰਚਾ ਰਹੇ ਹਾਂ। ਔਰ ਡੰਗਰਾਂ ਵਾਸਤੇ ਜਿਹੜਾ ਹੈਗਾ ਉਹ ਪਸ਼ੂਆਂ ਵਾਸਤੇ ਜਿਹੜਾ ਚਾਰਾ ਹੈਗਾ ਸਾਈਲੇਜ, ਉਹ ਵੀ ਬਹੁਤ ਸਾਰੀ ਸੰਗਤ ਵੀ ਲੈ ਕੇ ਆ ਰਹੀ ਹੈ ਔਰ ਮੈਨੂੰ ਵੀ ਇਹਨਾਂ ਨੇ ਕਿਹਾ ਸੀਗਾ ਤੇ ਦੋ ਟਰੱਕ ਕੱਲ੍ਹ ਨੂੰ ਪਟਿਆਲੇ ਤੋਂ ਵੀ ਆ ਜਾਣਗੇ, ਉਹ ਵੀ ਅਸੀਂ ਇੱਥੇ ਤੱਕ ਬੇਦੀ ਛੰਨਾ ਤੱਕ ਜਿਹੜੇ ਪਿੰਡ ਜਿਹੜੇ ਕੱਟ ਆਫ ਹੈ ਉੱਥੇ ਤੱਕ ਪਹੁੰਚਾਵਾਂਗੇ ਸਾਰੇ। ਸੋ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿਆਂਗੇ। ਲੋਕਾਂ ਨੂੰ ਇੱਕ ਬੇਨਤੀ ਹੈ ਕਿ ਇਹਦੇ ਵਿੱਚ ਜਿਵੇਂ ਜਦੋਂ ਹੜ੍ਹ ਆਉਂਦੇ ਆ, ਇਹਦੇ ਨਾਲ ਸੱਪ ਜਿਹੜੇ ਹੈਗੇ ਆ, ਜ਼ਹਿਰੀਲੇ ਕਿਸਮ ਦੇ ਸੱਪ ਜਿਹੜੇ ਹੁੰਦੇ ਆ, ਉਹ ਬਾਹਰੋਂ ਆ ਜਾਂਦੇ ਆ ਦੂਰੋਂ ਦੂਰੋਂ ਰੁੜ ਕੇ, ਔਰ ਈਵਨ ਜਿਹੜੇ ਕੁੱਤਿਆਂ ਦੀਆਂ ਜਿਹੜੀ ਡੌਗ ਬਾਈਟਸ ਤੇ ਸਨੇਕ ਬਾਈਟ, ਤੇ ਇਹਦੇ ਵਿੱਚ ਇੱਕ ਤਾਂ ਹੱਥ 'ਚ ਡੰਡਾ ਜ਼ਰੂਰ ਰੱਖਣਾ ਜਦੋਂ ਬਾਹਰ ਜਾਣਾ, ਰਾਤ ਨੂੰ ਟਾਰਚ ਰੱਖਣੀ ਹੈ, ਔਰ ਜਿਹੜੀ ਵੀ ਤੁਸੀਂ ਕਿਤੇ ਬਾਲਣ ਪਿਆ ਜਾਂ ਕੁਛ ਪਿਆ ਜਿਹੜਾ ਪੁਰਾਣਾ ਆਪਾਂ ਇਕੱਠਾ ਰੱਖਿਆ ਹੁੰਦਾ, ਉਹਨੂੰ ਹਮੇਸ਼ਾ ਛਸ਼ਕੇਰ ਕੇ ਫਿਰ ਚੱਕਣਾ ਉੱਥੋਂ। ਤੇ ਜੇ ਬਾਈ ਚਾਂਸ ਰੱਬ ਨਾ ਕਰੇ ਕਿਸੇ ਨੂੰ ਸਨੇਕ ਬਾਈਟ ਹੋ ਜਾਏ ਤਾਂ ਅਜਨਾਲੇ ਦੇ ਹਸਪਤਾਲ 'ਚ ਪੂਰਾ ਬੰਦੋਬਸਤ ਹੈ, ਹਰ ਤਰ੍ਹਾਂ ਦੀ ਮਹਿੰਗੀ ਤੋਂ ਮਹਿੰਗੀ ਦਵਾਈ ਹੈ ਸਾਡੇ ਕੋਲੇ। ਇੱਕ ਵਾਰੀ ਉੱਥੇ ਪਹੁੰਚ ਜਾਓ, ਐਂਬੂਲੈਂਸ ਵਾਲਿਆਂ ਨੂੰ ਟੈਲੀਫੋਨ ਕਰ ਦਿਓ, ਐਂਬੂਲੈਂਸ ਇੱਥੇ ਲੈ ਕੇ ਆ ਜਾਏਗੀ, ਇੱਥੋਂ ਇਲਾਜ ਸ਼ੁਰੂ ਕਰ ਦੇਗੀ ਉਹ। ਲੇਕਿਨ ਉਹਦੇ 'ਚ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਕਿ ਮੂੰਹ ਨਾਲ ਜ਼ਹਿਰ ਨਹੀਂ ਕੱਢਣੀ, ਨਹੀਂ ਤਾਂ ਉਸ ਬੰਦੇ ਨੂੰ ਵੀ ਜ਼ਹਿਰ ਚੜ੍ਹ ਜਾਏਗੀ। ਉਹਨੂੰ ਬਲੀਡਿੰਗ ਨਹੀਂ ਰੋਕਣੀ, ਬਲੀਡਿੰਗ ਹੋਣ ਦੇਣੀ ਆ, ਸਾਬਣ ਨਾਲ ਡੈਟੋਲ ਨਾਲ ਧੋ ਦਿਓ ਤੇ ਉਹਨੂੰ ਖੂਨ ਨੂੰ ਵਗੀ ਜਾਣ ਦਿਓ, ਤੇ ਜਿਹੜੇ ਹਿੱਸੇ ਤੇ ਬਾਈਟ ਹੋਈ ਆ ਉਸ ਹਿੱਸੇ ਨੂੰ ਇਮੋਬਿਲਾਈਜ਼ ਕਰ ਦਿਓ। ਬਾਂਹ ਹੋਵੇ ਤਾਂ ਉਹਨੂੰ ਨਾਲ ਬੰਨ੍ਹ ਲਓ, ਲੱਤ ਹੋਵੇ ਤਾਂ ਉਹਨੂੰ ਚੱਕ ਕੇ ਲੈ ਜਾਓ, ਬੰਦੇ ਨੂੰ ਭੱਜਣਾ ਨਹੀਂ ਹੈ ਕਿਉਂਕਿ ਪੰਪਿੰਗ ਐਕਸ਼ਨ ਦੇ ਨਾਲ ਜਿਹੜਾ ਹੈਗਾ ਉਹ ਜ਼ਹਿਰ ਛੇਤੀ ਫੈਲਦੀ ਆ। ਆਹ ਤਿੰਨ ਚਾਰ ਗੱਲਾਂ ਦਾ ਧਿਆਨ ਰੱਖਣਾ। ਸਾਡੇ ਕੋਲ ਇੱਕ ਵਾਰੀ ਆ ਜਾਓ, ਅਸੀਂ ਇੱਕ ਵਾਰੀ ਸਾਡੇ ਕੋਲੇ ਆ ਗਏ ਤੁਸੀਂ, ਉਸ ਤੋਂ ਬਾਅਦ ਸਾਡਾ ਸਾਡੀ ਜ਼ਿੰਮੇਵਾਰੀ ਹੈ ਜੀ, ਕਿਸੇ ਨੂੰ ਅਸੀਂ ਕੋਈ ਮੌਤ ਨਹੀਂ ਹੋਣ ਦਿਆਂਗੇ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿਆਂਗੇ। ਜੇ ਲੋੜ ਪੈਗੀ ਮੈਡੀਕਲ ਕਾਲਜ ਲੈ ਜਾਵਾਂਗੇ, ਪੂਰਾ ਸਾਡੇ ਕੋਲੇ ਬੰਦੋਬਸਤ ਹੈ, ਬਟ ਦੇਰੀ ਨਹੀਂ ਕਰਨੀ। ਮਤਲਬ ਕਈ ਵਾਰੀ ਬੰਦਾ ਇੰਨਾ ਦੇਰ ਆਉਂਦਾ ਕਿ ਜਦੋਂ ਜਾਨ ਪਛਾਣੀ ਔਖੀ ਹੋ ਜਾਂਦੀ ਹੈ, ਚਾਹੇ ਦਸਤ ਰੋਗ ਹੋਵੇ, ਡੀਹਾਈਡਰੇਸ਼ਨ ਤੋਂ ਪਹਿਲਾਂ ਆਉਣਾ, ਚਾਹੇ ਸਨੇਕ ਬਾਈਟ ਹੋਵੇ, ਡੌਗ ਬਾਈਟ ਹੋਵੇ, ਇਮੀਡੀਏਟਲੀ ਸਾਡੇ ਕੋਲੇ ਆ ਜਾਓ। ਤੁਸੀਂ ਰੇਬੀਜ਼ ਤੋਂ, ਹਲਕਾ ਦੀ ਬਿਮਾਰੀ ਤੋਂ ਵੀ ਬਚੋਗੇ ਔਰ ਜਿਹੜੀ ਸੱਪ ਦੀ ਜ਼ਹਿਰ ਹੁੰਦੀ ਹੈ ਉਸ ਤੋਂ ਵੀ ਅਸੀਂ ਉਹਦਾ ਉਹਦਾ ਵੀ ਸਾਡੇ ਕੋਲੇ ਪੂਰਾ ਐਂਟੀਡੋਟ ਹੈਗਾ, ਬੰਦੋਬਸਤ ਹੈਗਾ। ਸੋ ਇਹ ਸਾਰਿਆਂ ਨੂੰ ਬੇਨਤੀ ਹੈ ਜੀ, ਔਖੀ ਘੜੀ ਆ ਪੂਰੀ ਜਿਹੜੀ ਹੈਗੀ ਆ ਸਾਡੇ ਐਮਐਲਏ ਸਾਹਿਬ, ਸਾਡੇ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਜਣੇ ਅਸੀਂ ਜਿਹੜੇ ਸਾਡੇ ਸਿਹਤ ਦੇ ਕਰਮਚਾਰੀ, ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਤੱਕ, ਸਾਡੇ ਜਿੰਨੇ ਸਾਡੇ ਸਾਰੇ ਸੀਨੀਅਰ ਡਾਕਟਰ ਆ ਮੇਰੇ ਨਾਲ ਆਏ ਆ, ਅਸੀਂ ਸਾਰੇ ਤੁਹਾਡੇ ਨਾਲ ਖੜੇ ਆ, ਦੁੱਖ ਦੀ ਘੜੀ 'ਚ ਤੁਹਾਡੇ ਨਾਲ ਆ। ਆਪਾਂ ਤੁਹਾਨੂੰ ਇਸ ਮੁਸੀਬਤ ਚੋਂ ਬਾਹਰ ਕੱਢਾਂਗੇ, ਵਾਹਿਗੁਰੂ ਕਿਰਪਾ ਕਰੇਗਾ ਔਰ ਫਿਰ ਤੋਂ ਦੁਬਾਰਾ ਤੁਹਾਨੂੰ ਜ਼ਿੰਦਗੀ ਸ਼ੁਰੂ ਕਰਨ ਵਾਸਤੇ ਪੂਰੀ ਮਦਦ ਦਿਆਂਗੇ। ਇਹ ਉਹਦੇ ਵਿੱਚੋਂ ਦੀ ਪਾਣੀ ਅੰਦਰ ਗਿਆ, ਉਹ ਪਿਲਰ ਤੋਂ ਅੰਦਾਜ਼ਾ ਹੋ ਰਿਹਾ ਹੋਏਗਾ। ਇਹਦੇ ਵਾਸਤੇ ਅਸੀਂ ਜਿਹੜਾ ਸਪਰੇਅ ਵੀ ਕਰ ਰਹੇ ਹਾਂ, ਇੱਥੇ ਫਿਊਮੀਗੇਸ਼ਨ ਵੀ ਕਰ ਰਹੇ ਹਾਂ। ਲੋਕਾਂ ਨੂੰ ਬੇਨਤੀ ਹੈ ਕਿ ਜਿਵੇਂ ਇਸ ਪਾਣੀ ਚੋਂ ਲੰਘ ਕੇ ਜਾ ਰਹੇ ਆ, ਗੰਦਾ ਪਾਣੀ ਹੈ ਇਹ, ਤੇ ਇਹਦੇ ਵਾਸਤੇ ਅਸੀਂ ਦਵਾਈ ਵੀ ਦੇ ਰਹੇ ਹਾਂ। ਰਾਤ ਨੂੰ ਆਪਣੇ ਹੱਥ ਪੈਰ ਧੋ ਕੇ ਦਵਾਈ ਲਾ ਕੇ ਸੌਂ ਜਾਓ ਤਾਂ ਤੁਹਾਨੂੰ ਚਮੜੀ ਦੀਆਂ ਬਿਮਾਰੀਆਂ ਨਹੀਂ ਹੋਣਗੀਆਂ ਔਰ ਮੱਖੀਆਂ ਮੱਛਰਾਂ ਤੋਂ ਵੀ। ਇਸ ਵੇਲੇ ਕੋਈ ਮੈਨੂੰ ਜ਼ਿਆਦਾ ਇੱਥੇ ਮੱਛਰ ਨਹੀਂ, ਅਜੇ ਬਰੀਡਿੰਗ ਨਹੀਂ ਹੋ ਰਹੀ, ਲੇਕਿਨ ਹੌਲੀ ਹੌਲੀ ਸ਼ੁਰੂਆਤ ਹੋਏਗੀ ਤੇ ਉਹਦੇ ਵਾਸਤੇ ਵੀ ਸਾਡੇ ਕੋਲੇ ਪੂਰਾ ਬੰਦੋਬਸਤ ਹੈ। ਤੇ ਸਿਰਫ ਤੁਸੀਂ ਆਪਣਾ ਧਿਆਨ ਰੱਖਣਾ ਔਰ ਜੋ ਅਸੀਂ ਤੁਹਾਨੂੰ ਐਡਵਾਈਜ਼ਰੀ ਦਿੰਦੇ ਹਾਂ ਉਹਨੂੰ ਫੋਲੋ ਕਰਨਾ ਤੁਸੀਂ, ਗਾਈਡਲਾਈਨਸ ਡਾਕਟਰਾਂ ਦੀਆਂ।
ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਗੰਦੇ ਪਾਣੀ ਕਰਕੇ ਜਾਂ ਮੱਖੀਆਂ ਮੱਛਰਾਂ ਨਾਲ ਬਿਮਾਰੀਆਂ ਹੋਣਗੀਆਂ, ਜਾਂ ਕਿਸੇ ਨੂੰ ਵੈਸੇ ਮੈਡੀਕਲ ਏਡ ਚਾਹੀਦੀ ਹੈ, ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਕੋਈ ਹੋਰ ਬਿਮਾਰੀ ਹੈ, ਟੱਟੀਆਂ ਉਲਟੀਆਂ ਦੀ ਜਾਂ ਬੁਖਾਰ ਹੋ ਗਿਆ, ਉਹਦੇ ਵਾਸਤੇ ਸਾਡੇ ਜਗ੍ਹਾ ਜਗ੍ਹਾ ਤੇ ਕੰਟਰੋਲ ਰੂਮ ਬਣੇ ਆ। ਸਾਡੀਆਂ ਐਂਬੂਲੈਂਸ ਇੱਥੇ ਤੱਕ ਪਹੁੰਚ ਰਹੀਆਂ, ਬੇਦੀ ਛੰਨਾ ਤੱਕ, ਸਾਰੇ ਪਿੰਡਾਂ 'ਚ ਜਾ ਰਹੀਆਂ। ਅੱਜ ਅਸੀਂ ਜਿਹੜਾ ਹੈਗਾ ਐਨ ਜੀ ਓ ਦੇ ਸਹਾਇਤਾ ਨਾਲ, ਪਹਿਲਾਂ ਸਾਡੀਆਂ ਇੱਕ ਸੌ ਚੁਹੱਤਰ ਚੱਲਦੀਆਂ ਸੀ, ਅੱਜ ਮੈਂ ਤੇਈ ਐਂਬੂਲੈਂਸ ਅਜਨਾਲੇ ਵਾਸਤੇ ਹੋਰ ਨਵੀਆਂ ਲੈ ਕੇ ਆ ਰਹੀਆਂ। ਰੋਜ਼ ਆਣਗੇ, ਇਕੱਲੇ ਇਕੱਲੇ ਪਿੰਡ 'ਚ ਜਾ ਕੇ ਦਵਾਈ ਦੇਣਗੇ, ਬਿਲਕੁਲ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਇੱਕ ਜਿਹੜੀ ਹੋਰ ਸਮੱਸਿਆ ਮੇਰੇ ਧਿਆਨ 'ਚ ਲਿਆਂਦੀ ਗਈ ਆ, ਉਹ ਹੈਗਾ ਵੀ ਜਦੋਂ ਹੜ੍ਹ ਆਉਂਦੇ ਆ, ਉਹਦੇ ਵਿੱਚ ਆਪਣੇ ਕੁਛ ਜਿਹੜੇ ਮਵੇਸ਼ੀ ਆ, ਪਸ਼ੂ ਆ, ਉਹ ਮਾਰੇ ਜਾਂਦੇ ਹੜ੍ਹਾਂ ਦੇ ਵਿੱਚ। ਉਹ ਮੈਂ ਦੇਖਿਆ ਖੇਤਾਂ ਦੇ ਵਿੱਚ ਮਰੇ ਵੀ ਪਏ ਹੋਏ ਸੀਗੇ। ਉਹਦਾ ਸਭ ਤੋਂ ਉਹਦਾ ਇੱਕ ਇਹ ਹੱਲ ਹੈਗਾ ਕਿ ਉਹਦੇ ਨਾਲ ਹੀ ਉੱਥੇ ਜੇਸੀਬੀ ਨਾਲ ਟੋਆ ਪੱਟ ਕੇ ਉਹਨੂੰ ਡੂੰਘਾ ਦੱਬ ਕੇ ਉਹਦੇ ਉੱਤੇ ਚੂਨਾ ਤੇ ਜਿਹੜਾ ਨਮਕ ਵਗੈਰਾ ਦੱਬ ਕੇ ਪਾ ਦਿਓ ਤੇ ਉਹਨੂੰ ਢੱਕ ਦਿਓ, ਤਾਂ ਕੋਈ ਬਿਮਾਰੀ ਨਹੀਂ ਫੈਲੇਗੀ। ਬਟ ਹੋ ਸਕਦਾ ਉੱਥੇ ਜੇਸੀਬੀ ਨਾ ਪਹੁੰਚੇ। ਉਹਦੇ 'ਚ ਦੂਜੀ ਗੱਲ ਹੈ ਵੀ ਆਪਣੇ ਕੋਲ ਇੰਨਾ ਬਾਲਣ ਵੀ ਨਹੀਂ ਕਿ ਆਪਾਂ ਉਹਨਾਂ ਨੂੰ ਸਾੜ ਦਈਏ, ਤੇ ਪਾਣੀ ਦੇ ਵਿੱਚ ਸਾੜਨਾ ਵੀ ਨਹੀਂ ਹੈ। ਤੇ ਤੀਜਾ ਮਸਲਾ ਇਹ ਹੈ ਵੀ ਜਿਸ ਤਰ੍ਹਾਂ ਤੁਹਾਨੂੰ ਅਸੀਂ ਤਰਪਾਲਾਂ ਦਿੱਤੀਆਂ, ਦੋਹਰੀ ਕਰਕੇ ਤਰਪਾਲ ਪਾ ਕੇ ਚਾਰੋਂ ਪਾਸੇ ਦੱਬ ਦਿਓ, ਤੇ ਜਦੋਂ ਸੁੱਕ ਜਾਏਗਾ, ਪਾਣੀ ਸੁੱਕ ਜਾਏਗਾ, ਉਤਰ ਜਾਏਗਾ, ਫਿਰ ਉਹਨੂੰ ਜੇਸੀਬੀ ਨਾਲ ਅਸੀਂ ਭੇਜ ਕੇ ਜੇਸੀਬੀ ਉਹਨਾਂ ਨੂੰ ਦਬਾ ਦਾਂਗੇ ਔਰ ਉਹਦਾ ਤੁਹਾਨੂੰ ਮੁਆਵਜ਼ਾ ਵੀ ਦੇਵਾਂਗੇ, ਤਾਂ ਕਿ ਤੁਸੀਂ ਜਿਹੜੇ ਦੁਧਾਰਾ ਪਸ਼ੂ ਦੁਬਾਰਾ ਖਰੀਦ ਸਕੋ। ਤੁਸੀਂ ਆਪਣੀ ਜਿਹੜੀ ਇਕਨੋਮੀ ਹੈ, ਕਿਉਂਕਿ ਇਹ ਤੁਹਾਡੀ ਇੱਕ ਆਮਦਨ ਦਾ ਸਾਧਨ ਵੀ ਆ, ਉਹਦੇ ਵਿੱਚ ਵੀ ਮਦਦ ਕਰਾਂਗੇ। ਬਟ ਤੁਸੀਂ ਇਸ ਵੇਲੇ ਬਿਮਾਰੀਆਂ ਨੂੰ ਰੋਕਣਾ, ਉਹਦੇ ਸਾਡੀ ਮਦਦ ਕਰਨੀ ਆ। ਸੋ ਅਵਾਰਾ ਪਸ਼ੂਆਂ ਵਾਸਤੇ ਸਭ ਤੋਂ ਵਧੀਆ ਤਰੀਕਾ ਹੈਗਾ, ਜੇ ਪੋਸੀਬਲ ਹੈ ਤਾਂ ਉਹਨੂੰ ਦੱਬ ਦਿਓ ਜਾਂ ਉਹਨੂੰ ਜਲਾ ਦਿਓ। ਜੇ ਨਹੀਂ ਪੋਸੀਬਲ ਹੈ ਤਾਂ ਦੋਹਰੀ ਤਰਪਾਲ ਪਾ ਕੇ ਸਾਈਡਾਂ ਦੇ ਉੱਪਰ ਮਿੱਟੀ ਪਾ ਦਿਓ ਉਹਦੇ ਤੇ, ਤੇ ਜਦੋਂ ਮੌਸਮ ਥੋੜ੍ਹਾ ਜਿਹਾ ਠੀਕ ਹੋਏਗਾ, ਪਾਣੀ ਉਤਰੇਗਾ, ਜੇਸੀਬੀ ਜਾਏਗੀ, ਤਾਂ ਫਿਰ ਆਪਾਂ ਬਾਅਦ ਵਿੱਚ ਉਹਨੂੰ ਬਾਅਦ ਵਿੱਚ ਦਬਾ ਦਾਂਗੇ।